ਸਾਈਡ ਲੈ ਲੈ ਨਾਲ ਰੱਖਣ ਕੋ ਕਰ ਬੋਲੇ ਬੋਲੇ ਜੀ ਕਾਲਾ ਡਿਸਚਾਰਜ ਹੋ ਰਹੇ ਹੋ ਕੀ ਕਹਾਂ ਚੋਂਗੇ ਭਾਈ ਭਾਜੀ ਨਹੀਂ ਡਿਸਚਾਰਜ ਨਹੀਂ ਜੇ ਦਾਖਲ ਹੋਏ ਹੁੰਦੇ ਤਾਂ ਡਿਸਚਾਰਜ ਰਿਹਾਂ ਹੋ ਰਹੇ ਨਹੀਂ ਸਭ ਤੋਂ ਪਹਿਲੀ ਤੇ ਸਮਝਾਣੀ ਗੱਲ ਇਹ ਹੈ ਕਿ ਦੇਖੋ ਆਪਣੀ ਜਿਹੜੀ ਲੜਾਈ 13 ਫਰਵਰੀ ਤੋਂ ਸ਼ੁਰੂ ਹੋਈ ਉਹ ਲੜਾਈ ਹੈ ਸਾਡਾ ਸਾਡੇ ਦੇਸ਼ ਦਾ ਸਾਡੇ ਸਾਡੀ ਕਿਸਾਨੀ ਦੀ ਦਾ ਫਿਊਚਰ ਬਚਾਉਣ ਵਾਸਤੇ ਡਲੇਦਰ ਸਾਹਮਣੇ ਤੇ ਤੋ ਉਹ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ ਉਸ ਲੜਾਈ ਦੇ ਵਿੱਚ ਸ਼ਾਂਤਵੇਂ ਢੰਗ ਦੇ ਨਾਲ ਅੰਦੋਲਨ ਨੂੰ ਚਰਮ ਸੀਮਾ ਤੇ ਲਜਾਣ ਦਾ ਇਕੋ ਹੀ ਤਰੀਕਾ ਬਚਦਾ ਹੁੰਦਾ ਕਿ ਅਸੀਂ ਜਿਹੜੇ ਆਗੂ ਆ ਆਪਣੇ ਪੁਰਾਣਾ ਦੀ ਆਹੂਤੀ ਦੇਣ ਲਈ ਤਿਆਰੀ ਕਰੀਏ ਔਰ ਉਹ ਕੀਤੀ ਸਰਕਾਰ ਨੇ ਜਿਹੜਾ ਵੀ ਮਤਲਬ ਮੈਂ ਕਹੂੰਗਾ ਜੋ ਕੁਝ ਕੀਤਾ ਪੰਜਾਬ ਸਰਕਾਰ ਨੇ ਬਿਲਕੁਲ ਭਾਜਪਾ ਦੀ ਸ਼ਾਇ ਹੈ ਕਹਾ ਕੇਂਦਰ ਦੀ ਬੁੱਕਲ 'ਚ ਬਹਿ ਕੇ ਜੋ ਕੁਝ ਕੀਤਾ ਕੀਤਾ ਜਦੋਂ ਸਾਡੀ ਲੜਾਈ ਕੇਂਦਰ ਨਾਲ ਹੈ ਪੰਜਾਬ ਸਰਕਾਰ ਦਾ ਕੋਈ ਰੌਲਾ ਹੀ ਨਹੀਂ ਪੰਜਾਬ ਸਰਕਾਰ ਦਾ ਕੋਈ ਮਤਲਬ ਹੀ ਨਹੀਂ ਤੇ ਪੰਜਾਬ ਸਰਕਾਰ ਨੇ ਰਾਤ ਨੂੰ ਜਾ ਕੇ ਉੱਥੋਂ ਚੱਕਿਆ ਇੱਥੇ ਲਿਆ ਕੇ ਸਾਨੂੰ ਹਸਪੀਟਲ ਦੇ ਵਿੱਚ ਲੈ ਕੇ ਆਂਦਾ ਜਿਹੜੀ ਗੱਲ ਕਰਦੇ ਆਪਾਂ ਦਾਖਲ ਦੀ ਏਜੰਟ ਇਸ ਚਾਰਜ ਦੀ ਹੁਣ ਤੁਸੀਂ ਮੈਨੂੰ ਅੰਦਾਜ਼ਾ ਲਾ ਕੇ ਦੱਸਿਓ ਕਿ ਭਈ ਮੇਰੇ ਕੋਲ ਕੋਈ ਮੋਬਾਈਲ ਨਹੀਂ ਹੁਣ ਦਿੱਤਾ ਜਿੱਥੇ ਮੈਨੂੰ ਰੱਖਿਆ ਗਿਆ ਹਸਪੀਟਲ ਦੇ ਵਿੱਚ ਰੱਖਿਆ ਹਸਪੀਟਲ ਜੀ ਗਿਆ ਲੇਕਿਨ ਜਿੱਥੇ ਰੱਖਿਆ ਗਿਆ ਉਸ ਵਾਰਡ ਦੇ ਵਿੱਚ ਕਿਸੇ ਵੀ ਹੋਰ ਪੇਸ਼ੈਂਟ ਦੇ ਅਟੈਂਡੈਂਟ ਨੂੰ ਵੀ ਮੋਬਾਈਲ ਤੱਕ ਨਹੀਂ ਲਿਜਾਣ ਦਿੱਤਾ ਗਿਆ ਤਾਂ ਫਿਰ ਇਹਨੂੰ ਆਪਾਂ ਕੀ ਮੰਨਾਂਗੇ ਵੀ ਹਸਪੀਟਲ ਦੇ ਵਿੱਚ ਐਡਮਿਟ ਆ ਜਾਂ ਫਿਰ ਬਦਲ ਨਜ਼ਰਬੰਦ ਆ ਸਚਾਈ ਇਹ ਸੀਗਾ ਕਿ ਇੱਥੇ ਨਜ਼ਰਬੰਦ ਰੱਖਿਆ ਗਿਆ ਔਰ ਉਸ ਨਜ਼ਰਬੰਦ ਤੋਂ ਅੱਜ ਲੋਕਾਂ ਦੀ ਤਾਕਤ ਲੋਕਾਂ ਦੀ ਸ਼ਕਤੀ ਨੇ ਜਾਜ ਸਾਡੇ ਕਿਸਾਨਾਂ ਦੇ ਜਿਹੜੇ ਇਰਾਦੇ ਜਿੰਨੇ ਕ ਕਿਸਾਨਾਂ ਦਾ ਹੌਸਲਾ ਸੀ ਉਹਦੇ ਨਾਲ ਮੇਰਾ ਵੀ ਇਰਾਦਾ ਜਿਹੜਾ ਸੀ ਉਹ ਬਿਲਕੁਲ ਸੀ ਇਸ ਗੱਲ ਦੇ ਉੱਤੇ ਕਿ ਅਸੀਂ ਕਿਸੇ ਕੀਮਤ ਦੇ ਉੱਤੇ ਕੋਈ ਅੰਸ਼ਨ ਜਿਹੜਾ ਸਾਡਾ ਸ਼ੁਰੂ ਹੋ ਗਿਆ ਸੀ ਉਹਨੂੰ ਨਹੀਂ ਤੋੜਾਂਗੇ ਉਹ ਜਾਰੀ ਰਹੇਗਾ ਦੂਜੀ ਗੱਲ ਬਥੇਰੇ ਕੋਸ਼ਿਸ਼ ਕਰਦੇ ਰਹੇ ਕਿ ਤੁਹਾਨੂੰ ਟ੍ਰੀਟਮੈਂਟ ਦੇ ਦਈਏ ਜੀ ਤੁਹਾਡਾ ਬਲੱਡ ਪ੍ਰੈਸ਼ਰ ਚੈੱਕ ਕਰ ਲੀਏ ਜੀ ਤੁਹਾਡਾ ਬਲੱਡ ਲੈ ਲੀਏ ਤੁਹਾਡੇ ਟੈਸਟ ਕਰ ਲੀਏ ਜੀ ਤੁਹਾਡਾ ਫਲਾਂ ਕਰ ਲੀਏ ਝੌਂਕਾ ਕਰ ਲੀਏ ਲੇਕਿਨ ਮੇਰੀ ਇੱਕੋ ਗੱਲ ਸੀ ਕਿ ਦੇਖੋ ਅਸੀਂ ਜਦੋਂ ਲੜਾਈ ਜਿਹੜੀ ਲੜ ਰਹੇ ਹਾਂ ਅਸੀਂ ਆਪਦਾ ਫਿਊਚਰ ਬਚਾਉਣ ਦੀ ਲੜਾਈ ਲੜ ਰਹੇ ਹਾਂ ਔਰ ਜਿੰਨੀ ਤੱਕ ਜਿੰਨੀ ਦੇਰ ਤੱਕ ਸਾਡਾ ਫਿਊਚਰ ਸੇਫ ਨਹੀਂ ਹੁੰਦਾਗਾ ਉਨੀ ਦੇਰ ਤੱਕ ਸਾਡਾ ਹੁਣ ਜਿਉਣ ਵਾਸਤੇ ਕੋਈ ਸਟੈਪ ਚੱਕਣਾ ਉਹ ਉਚਿਤ ਨਹੀਂ ਹੈ ਔਰ ਉਹਦੇ ਜੋ ਅਸੀਂ ਦੇੜੀ ਰਾਦੇ ਦੇ ਨਾਲ ਇੱਥੇ ਨਾ ਕੋਈ ਕਿਸੇ ਕਿਸਮ ਦੀ ਟ੍ਰੀਟਮੈਂਟ ਨਾ ਕੋਈ ਚੈੱਕਅਪ ਨਾ ਕੁਝ ਨਹੀਂ ਔਰ ਪੁਲਿਸ ਵੀ ਕਸਟਡੀ ਚ ਰਹੇ ਆ ਤੁਸੀਂ ਦੇਖਿਆ ਹੋਵੇਗਾ ਤੁਹਾਨੂੰ ਕਿਹੜਾ ਕਿਸੇ ਕਿਸੇ ਪੱਤਰਕਾਰ ਨੂੰ ਨੇੜੇ ਜਾਣ ਦਿੱਤਾ ਜੇ ਮੈਂ ਦਾਖਲ ਹੁੰਦਾ ਤਾਂ ਮੇਰਾ ਕਹਲਾ ਬਹੁਤ سارے ਪੱਤਰਕਾਰ ਵੀ ਮੇਰੇ ਮੇਰੀ ਖਬਰ ਲੈਣ ਵਾਸਤੇ ਜਾ ਸਕਦੇ ਸੀ ਨਹੀਂ ਮੈਡੀਸਨ ਦਾ ਮਤਲਬ ਹੀ ਨਹੀਂ ਹੈ ਕੋਈ ਮੈਡੀਸਨ ਨਹੀਂ ਕੋਈ ਟੈਸਟ ਨਹੀਂ ਈਵਨ ਕੇ ਬਲੱਡ ਪ੍ਰੈਸ਼ਰ ਦਾ ਵੀ ਚੈੱਕ ਅਪ ਕਰਨਾ ਤਾਂ ਮਾਮੂਲੀ ਗੱਲ ਐ ਬਲੱਡ ਪ੍ਰੈਸ਼ਰ ਵੀ ਚੈੱਕ ਨਹੀਂ ਹੋਇਆ ਔਰ ਨਾ ਅਸੀਂ ਕਰਵਾਉਣਾ ਹੀ ਸੀ ਅਗਰ ਕਰਨ ਦੀ ਵੀ ਗੱਲ ਹੁੰਦੀ ਅਸੀਂ ਕਰਵਾਉਣਾ ਬਣੀ ਸੀਗਾ ਸਾਡਾ ਫੈਸਲਾ ਸੀਗਾ ਕਿ ਅਸੀਂ ਮਰਨ ਵਰਤ ਤੇ ਬੈਠੇ ਆ ਤੇ ਮਰਨ ਵਰਤ ਸਾਡਾ ਮਤਲਬ ਦੇਖੋ ਦੋ ਗੱਲਾਂ ਨੇ ਯਾਦਾ ਸੀ ਅਗਰ ਮਰਨ ਵਰਤ ਦੇ ਇਸ ਲੜਾਈ ਨਾਲ ਅਗਰ ਜਿੱਤ ਕੇ ਐਮਐਸਪੀ ਲੈ ਕੇ ਦੇਤੀ ਤਾਂ ਸਮਝ ਲਓ 100 ਸਾਲ ਘੱਟੋ ਘੱਟ 100 ਸਾਲ ਸਾਡੀ ਕਿਸਾਨੀ ਦੀ ਕਿਸਾਨ ਜਮਾਤ ਇਹ ਇੱਕ ਇਸ ਧਰਤੀ ਤੇ ਰਹੇਗਾ ਅਗਰ ਨਹੀਂ ਸਾਨੂੰ ਇਹ ਮਿਲਦਾ ਤੇ ਸਾਡੀ ਡੈਥ ਹੁੰਦੀ ਹੈ ਤਾਂ ਸਮਝ ਲਓ ਅੰਦੋਲਨ ਕਰਨ ਵਾਲੀ ਜਮਾਤ ਅੱਗੇ ਮਤਲਬ ਸਰਵਾਈਵ ਕਰਦੀ ਰਹਗੀ ਅੰਦੋਲਨ ਚੋਂਦਾ ਰਹੇਗਾ ਸੋ ਸਾਡਾ ਦੋਨੇ ਹੱਥੀ ਸਾਡੀ ਜਿੱਤ ਹੈ ਜੇ ਅਸੀਂ ਲੈ ਜਾਾਂਗੇ ਕੁਝ ਕਿਸਾਨਾਂ ਨੂੰ ਤਾਂ ਵੀ ਸਾਡੀ ਜਿੱਤ ਹੈ ਜੇ ਅਸੀਂ ਸ਼ਹਾਦਤ ਪਾ ਜਾਾਂਗੇ ਤਾਂ ਵੀ ਸਾਡਾ ਅੰਦੋਲਨ ਕਰਨ ਵਾਲੇ ਮੈਡੀਕਲ ਬੁਲੇਟਿਨ ਜਾਰੀ ਹੋਇਆ ਹੈ ਪੁਲਿਸ ਵੱਲੋਂ ਡੀ ਐਮ ਸੀ ਵੱਲੋਂ ਜਾਰੀ ਕੀਤਾ ਗਿਆ ਹੈ ਡੀ ਐਮ ਸੀ ਵੱਲੋਂ ਦੇਖੋ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕਰਨਾ ਉਹਨਾਂ ਨੇ ਕੀ ਦੱਸਿਆ ਫਿਰ ਮੈਡੀਕਲ ਦੇ ਵਿੱਚ ਕੀ ਲੱਭਿਆ ਮੇਰੇ ਮੈਡੀਕਲ ਤੁਸੀਂ ਕਹਿੰਦੇ ਠੀਕ ਹੈ ਜੀ ਚਲੋ ਸਾਹਿਬ ਬੜਲੇ ਵਾਲ ਸਭ ਠੀਕ ਹੈ ਉਹਨਾਂ ਨੂੰ ਮੇਰੇ ਮੇਰੇ ਸਾਹਮਣੇ ਲਿਆਓ ਇੱਕ ਵੀ ਇਹਨਾਂ ਦਾ ਸੁਪਰਡੈਂਟ ਨੂੰ ਲਿਆਓ ਕਿ ਵੀ ਮੇਰਾ ਮੈਡੀਕਲ ਦਾ ਕਰਿਆ ਕੀ ਤੁਸੀਂ ਕੀ ਮੇਰਾ ਤੁਸੀਂ ਬੀ ਬੀ ਚੈੱਕ ਕੀਤਾ ਕੀ ਤੁਸੀਂ ਮੇਰਾ ਬਲੱਡ ਲੈ ਕੇ ਕੋਈ ਟੈਸਟ ਕੀਤੇ ਈ ਮੇਰੀ ਸ਼ੂਗਰ ਚੈੱਕ ਕੀਤੀ ਕਿਹੜੀ ਕੀਤੀ ਹੈ ਅੱਛਾ ਕਿਹਨਾ ਹਾਲਾਤਾਂ ਚ ਅੰਦਰ ਰੱਖਿਆ ਗਿਆ ਸੀ ਧਲੇਵਾਲ ਦੇ ਦੇਖੋ ਸਭ ਤੋਂ ਵੱਡਾ ਹਾਲਾਤਾਂ ਦੀ ਗੱਲ ਇਹ ਹੈ ਕਿ बार-बार ਇਹ ਗੱਲ ਆਉਂਦੀ ਰਹੀ ਹੈ ਕਿ ਤੁਸੀਂ ਜੀ ਅੰਸ਼ਣ ਛੱਡ ਦਿਓ ਤਾਂ ਮੇਰੇ ਵੱਲੋਂ ਇਹ ਸੀਗੀ ਗੱਲ ਕਿ ਜਿਹੜੀ ਸਾਡੀ ਲੜਾਈ ਹੈ ਉਹ ਜਾਰੀ ਹੈ ਅੰਸ਼ਣ ਛੱਡਣ ਦਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਪਹਿਲੀ ਗੱਲ ਦੂਜੀ ਗੱਲ ਹੈ ਕਿ ਜਿਹੜੀ ਮਤਲਬ ਸਭ ਤੋਂ ਮਾੜੀ ਗੱਲ ਹੁੰਦੀ ਰਹੀ ਉਹ ਮੈਂ ਉਹ ਤੁਹਾਡੇ ਪਹਿਲਾਂ ਜਾ ਚੁੱਕਿਆ ਧਿਆਨ 'ਚ ਕਿ ਜਿਹੜੇ ਵਿਚਾਰੇ ਮਤਲਬ ਹੋਰ ਪੇਸ਼ੈਂਟ ਸੀਗੇ ਉਹਨਾਂ ਪੇਸ਼ੈਂਟਾਂ ਦੇ ਜਿਹੜੇ ਟੈਂਡੈਂਟ ਹੈ ਉਹਨਾਂ ਨੂੰ ਉਹਨਾਂ ਨੂੰ ਵੀ ਮੋਬਾਈਲ ਆਪਦੇ ਆਪਦੇ ਪੇਸ਼ੈਂਟ ਕੋਲੇ ਵੀ ਲਿਜਾਣਾ ਅਲਾਉ ਨਹੀਂ ਸੀ ਤੇ ਜੇ ਇੰਨਾ ਕੁ ਸ਼ ਹੈ ਤਾਂ ਸਮਝੋ ਕਿ ਇਹ ਕੋਈ ਆਪਾ ਮਤਲਬ ਕਿਸੇ ਹਸਪੀਟਲ ਦੇ ਇੱਕ ਉਹਨਾਂ ਦਾ ਬਹਾਨਾ ਹੈ ਕਿ ਅਸੀਂ ਚੈੱਕਅਪ ਕਰਨ ਵਾਸਤੇ ਲਿਆਂਦਾ ਉਸ ਹਕੀਕਤ ਗੱਲ ਇਹ ਸੀਗੀ ਕਿ ਉਹਨਾਂ ਨੇ ਉੱਥੇ ਚੱਕ ਕੇ ਸਾਡੇ ਇਸ ਅੰਦੋਲਨ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਸੀ ਔਰ ਇਹ ਮੈਂ ਕਹੂੰਗਾ ਕਿ ਪੰਜਾਬ ਸਰਕਾਰ ਨੇ ਬਿਲਕੁਲ ਭਾਜਪਾ ਜੀ ਸਾਬ ਅੱਜ ਡਿਸਟਾਰਬ ਜਾਂ ਰਿਹਾਈ ਤੁਹਾਡੀ ਜਿਹੜੀ ਹੈਗੀ ਆ ਤੁਸੀਂ ਕਿੰਨਾ ਦੇ ਦੇ ਕਿਉਂ ਕਿਉਂ ਕੀਤੀ ਜਾ ਰਹੀ ਹੈ ਇਹ ਕੀ ਕਾਰਨ ਦੱਸੋ ਦੇਖੋ ਇਹਦਾ ਤਾਂ ਮੈਨੂੰ ਲੱਗਦਾ ਮੇਰੇ ਨਾਲੋਂ ਵੱਧ ਤਾਂ ਸਾਡੇ ਸਾਥੀ ਦੱਸ ਸਕਦੇ ਨੇ ਪਰ ਜੋ ਪ੍ਰੋਗਰਾਮ ਉੱਥੇ ਮੋਰਚੇ ਦੇ ਵਿੱਚ ਦਿੱਤੇ ਗਏ ਨੇ ਲੋਕਾਂ ਦੀ ਚੜ੍ਹਦੀ ਕਲਾ ਜਿਹੜੀ ਮੋਰਚੇ 'ਚ ਔਰ ਉਸ ਚੜ੍ਹਦੀ ਕਲਾ ਨੂੰ ਦੇਖਦਿਆਂ ਸਰਕਾਰ ਨੂੰ ਮਤਲਬ ਅਖੀਰ ਜਿਹੜਾ ਚੱਕ ਕੇ ਲਿਆਂਦਾ ਸੀ ਤੇ ਉਹ ਛੱਡਣਾ ਪਿਆ ਉਹ ਮੈਂ ਕਹਾਂਗਾ ਥੁੱਕ ਕੇ ਚੱਕਣਾ ਪਿਆ ਸੀ ਉਹ ਹਾਲਾਤ ਕੀ ਸੀ ਜਦੋਂ ਫਿਰੇ 2:40 ਮਿੰਟ ਤੇ ਤੁਹਾਨੂੰ ਡਿਟੇਨ ਉਹ ਹਾਲਾਤ ਕੀ ਸੀ ਕੱਲੇ ਤੁਸੀਂ ਤੁਸੀਂ ਨਾਲ ਤੁਹਾਡੇ ਨਾਲ ਕਿਸਾਨ ਆਪੂ ਸੀ ਤੁਸੀਂ ਕੱਲੇ ਲਿਆਂਦੇਗੇ ਕਿ ਹੋਰਣ ਵੀ ਲਿਆਂਦਾਗੇ ਨਹੀਂ ਮੈਂ ਅਸਲ ਦਰ ਅਸਲ ਪਤਾ ਕੀ ਹੈ 2:30 ਵਜੇ 2:30 ਵਜੇ ਦਾ ਟਾਈਮ ਸੀ ਸਾਰੇ ਆਪੋ ਆਪਣੇ ਮਤਲ ਟਰਾਲੀਆਂ ਦੇ ਵਿੱਚ ਆਰਾਮ ਨਾਲ ਪਏ ਸੀ ਉੱਥੇ ਜਾ ਕੇ ਜੋ ਜਿਸ ਤਰੀਕੇ ਦੇ ਨਾਲ ਪੁਲਿਸ ਨੇ ਕੀਤਾ ਇੱਕ ਦਰਵਾਜ਼ਾ ਟੁੱਟਾ ਹੋਇਆ ਹਾਂ ਦਰਵਾਜ਼ਾ ਤੋੜਿਆ ਤੁਸੀਂ ਦੇਖਿਆ ਹੋਵੋਗੇ ਉਹ ਦਰਵਾਜ਼ਾ ਤੋੜ ਕੇ ਸਾਨੂੰ ਮਤਲਬ ਉੱਥੋਂ ਲੈ ਕੇ ਆਂਦਾ ਹੈ ਔਰ ਉਹ ਜਿਹੜਾ ਕੁਝ ਵੀ ਹੋਇਆ ਉਹ ਤੋਂ ਪੂਰੇ ਜ਼ਬਰਦਸਤੀ ਢੰਗ ਨਾਲ ਜਿਸ ਤਰੀਕੇ ਨਾਲ ਪੁਲਿਸ ਲੈ ਕੇ ਆਉਂਦੀ ਉਸੇ ਤਰੀਕੇ ਨਾਲ ਲੈ ਕੇ ਆਂਦਾ ਕੋਈ ਇਹ ਨਹੀਂ ਸੀ ਲੇਕਿਨ ਇੱਕ ਗੱਲ ਇਹ ਆ ਕਿ ਮੋਰਚੇ ਦੀ ਜਿਹੜੀ ਉਹਨਾਂ ਨੂੰ ਐ ਲੱਗਦਾ ਸੀਗਾ ਕਿ ਸ਼ਾਇਦ ਗੱਲਿਆਂ ਨੂੰ ਚੱਕ ਲਾਂਗੇ ਤੇ ਅੰਕਸ਼ਨ ਅਸੀਂ ਖਤਮ ਕਰ ਦਿਆਂਗੇ ਲੜਾਈ ਡੈਮੇਜ ਕਰ ਦਿਆਂਗੇ ਔਰ ਉਸ ਲੜਾਈ ਨੂੰ ਸਾਡਾ ਸਾਥੀ ਸੁਖਜੀਤ ਸਿੰਘ ਹਰਦੋ ਝੰਡੇ ਉਹਨਾਂ ਨੇ ਉਸੇ ਦਿਨ ਉਸ ਉੱਥੇ ਮਰਨ ਦੇ ਮਰਦ ਦੇ ਉੱਤੇ ਬੈਠ ਕੇ ਉਸ ਲੜਾਈ ਨੂੰ ਪੈਰਲਲ ਕਰ ਲਿਆ ਚਾਲੂ ਕਰ ਲਿਆ ਜਾਰੀ ਰੱਖ ਲਿਆ ਕੰਟੀਨਿਊ ਹੈ ਤਾਂ ਫਿਰ ਸਰਕਾਰਾਂ ਦੀਆਂ ਇਹ ਵੀ ਮਜਬੂਰੀਆਂ ਬਣਦੀਆਂ ਨੇ ਕਿ ਅੰਦੋਲਨ ਤਾਂ ਜਾਰੀ ਹੈ ਉਹਦਾ ਉੱਥੇ ਜਾਰੀ ਹੈ ਦਾ ਇੱਥੇ ਜਾਰੀ ਹੈ ਔਰ ਕਿਸਾਨਾਂ ਨੇ ਜਿਹੜੀਆਂ ਕੌਲਾਂ ਦਿੱਤੀਆਂ ਨੇ ਉਹ ਤੋਂ ਸੱਚ ਦਿੱਤੀਆਂ ਹੋਰ ਤੁਸੀਂ ਮਰਨ ਵਰਤ ਤੇ ਬੈਠ ਰਹੇ ਹੋ ਕਿ ਹੁਣ ਤੁਸੀਂ ਨਹੀਂ ਮਰਨ ਵਰਤ ਜੇ ਮਰਨ ਵਰਤ ਤੇ ਨਾ ਬੈਠਣਾ ਹੁੰਦਾ ਤੇ ਫਿਰ ਇੱਥੇ ਇਹਨਾਂ ਦੇ ਪੁਲਿਸ ਵਾਲਿਆਂ ਦੇ ਕਹਿਣ ਤੇ ਹੀ ਮਤਲਬ ਚਾਹ ਪੀ ਲੈਂਦੇ ਹਾਂ ਹੈਨਾ ਮਰਨ ਵਰਤ ਜਾਰੀ ਰਹੇਗਾ ਉਦੋਂ ਤੱਕ ਜਾਰੀ ਰਹੇਗਾ ਜਿੰਨੀ ਦੇਰ ਤੱਕ ਸਰਕਾਰ ਸਾਡੀਆਂ ਮੰਗਾਂ ਮੰਨ ਨਹੀਂ। ਜੀ ਸਰ ਥੋੜਾ ਮੈਡੀਕਲ ਰਿਪੋਰਟ ਜਿਹੜਾ ਅਸੀਂ ਜਾਰੀ ਕੀਤਾ ਉਹ ਪੁੱਛਿਆ ਰਿਪੀਟ ਹੋ ਰਿਹਾ ਸਵਾਲ। ਬਿਲਕੁਲ ਬਿਲਕੁਲ ਝੂਠੇ ਕੋਈ ਬਲੱਡ ਚੈੱਕ ਕੀਤਾ ਹੋਵੇ ਕੋਈ ਸ਼ੂਗਰ ਦੀ ਲੀਡ ਚੈੱਕ ਹੋਵੇ ਜਾਂ ਕੁਝ ਪਰਮਾ ਮੀਟਰ ਦੇ ਨਾਲ ਸਵਾਲ ਤਾਂ ਇਹੀ ਹੈ ਕਿ ਜੇ ਤਾਂ ਚੰਗੀ ਗੱਲ ਇਹ ਹੈ ਕਿ ਜੇ ਉਹ ਮੇਰੇ ਨਾਲ ਬਹਿ ਜਾਂਦੇ ਇੱਥੇ ਤਾਂ ਸਾਰਿਆਂ ਦੇ ਸਾਹਮਣੇ ਮੈਂ ਰੂਬਰੂ ਕਰਵਾ ਦਿੰਦਾ ਉਹਨਾਂ ਨੂੰ ਪੁੱਛਾ ਦਿੰਦਾ ਵੀ ਦੱਸ ਵੀ ਕੀ ਕੀਤਾ ਕੋਈ ਕੋਈ ਸੁਣੋ ਮੇਰੀ ਗੱਲ ਕਿਸੇ ਤਰ੍ਹਾਂ ਦਾ ਮੈਂ ਐਮਰਜੈਂਸੀ ਵਾਰਡ 'ਚ ਸੀਗਾ ਰੱਖਿਆ ਸਾਨੂੰ ਕੋਈ ਕਿਸੇ ਤਰ੍ਹਾਂ ਦਾ ਚੈੱਕਅਪ ਕੋਈ ਬਲੱਡ ਲੈਣਾ ਈਵਨ ਕਿ ਥੋੜਾ ਜਿਹਾ ਇੱਥੋਂ ਖੂਨ ਲੈ ਕੇ ਕਰਦੇ ਹੁੰਦੇ ਆ ਸ਼ੂਗਰ ਲੈਵਲ ਚੈੱਕ ਜਾਂ ਮਤਲਬ ਬੀਪੀ ਚੈੱਕ ਤਾਂ ਇੱਥੇ ਹੀ ਹੋ ਜਾਂਦਾ ਬੀਪੀ ਕਿੰਨਾ ਹੈ ਕੁਝ ਵੀ ਨਹੀਂ ਕੋਈ ਕਿਸੇ ਕਿਸਮ ਦਾ ਚੈੱਕਅਪ ਨਹੀਂ ਨਾ ਕਰਨ ਦੇਣਾ ਸੀ ਅਸੀਂ ਨਾਲੇ ਤਾਂ ਇਹ ਕੈਰੇ ਸੈਂਟਰ ਆ ਇੱਕ ਢੱਲਿਆ ਸਾਹਿਬ ਦਾ ਸ਼ੂਗਰ ਲੈਵਲ ਫਲਕਚੂਏਟ ਕਰ ਰਿਹਾ ਕੀ ਕਹਤੋਂ ਖਬਰਾਂ ਕਹਤੋਂ ਕਹੀ ਜਾਂਦੇ ਆ ਬੰਦਲ ਬਾਹਰ ਮੇਰਾ ਮੇਰਾ ਚੈੱਕਅਪ ਹੀ ਨਹੀਂ ਹੋਇਆ ਮੇਰਾ ਚੈੱਕਅਪ ਹੀ ਨਹੀਂ ਹੋਇਆ ਦੇਖੋ ਡਾਕਟਰ ਦਾ ਡਾਕਟਰ ਦਾ ਜਿਹੜੇ ਮੈਂ ਵਾਰਡ 'ਚ ਆ ਉਥੇ ਡਾਕਟਰ ਦਾ ਬਹੁਤ ਫਿਰਦੇ ਆ ਲੇਕਨ ਆਉਂਦੇ ਰਹੀ ਲਿਆਉਂਦੇ ਰਹੀ ਆ ਬੰਦਲ ਪ੍ਰਸ਼ਾਸਨਿਕ ਅਧਿਕਾਰੀ ਲਾਉਂਦੇ ਰਹੇ ਨੇ ਕਿ ਜੀ ਇਹ ਆਖਰਾਂ ਸੀ ਕਿ ਤੁਹਾਡੀ ਸਿਹਤ ਦਾ ਖਿਆਲ ਰੱਖਣ ਵਾਸਤੇ ਤੁਹਾਨੂੰ ਇੱਥੇ ਲਿਆਂਦਾ ਗਿਆ ਦੇਖੋ ਸਵਾਲ ਇਹ ਆ ਕਿ ਕਹੇ ਭਾਵੇਂ ਕੁਝ ਵੀ ਅਗਰ ਸਿਹਤ ਦਾ ਖਿਆਲ ਰੱਖਣ ਵਾਸਤੇ ਲਿਆਂਦਾ ਸੀ ਤਾਂ ਸਾਡੇ ਵੀ ਮੋਬਾਈਲ ਜਬਤ ਕਰਨ ਦੀ ਕੋਈ ਤਕਣੀ ਬਣਦੀ ਸੀ ਸੈਕੰਡ ਇਸ਼ੂ ਕਿ ਉਹਦਾ ਮਤਲਬ ਜਿਹੜੇ ਮੇਰੇ ਨਾਲ ਵਿਚਾਰੇ ਪਾਸੇ ਐਸੇ ਹੋਰ ਪੇਸ਼ੈਂਟ ਉਹਨਾਂ ਦੇ ਅਟੈਂਡੈਂਟ ਹੈ ਉਹਨਾਂ ਦੇ ਵੀ ਮੋਬਾਈਲ ਆ ਉਹਨਾਂ ਨੇ ਅੱਗੇ ਨਹੀਂ ਲਜਾਨ ਦਿੱਤੇ ਤਬਰਿੰਦੂ ਜੀ ਚ ਕੀ ਕੱਢੋਗੇ ਅੱਜ ਅੱਜ ਦੀ ਸੁਣ ਲਿਓ ਆ ਫੈਸਲਾ ਹੋਣ ਤੋਂ ਪਹਿਲਾਂ ਅੱਜ ਇੱਕ ਕੋ ਬੱਚੇ ਨੇ ਕਿਤੇ ਕੋਈ ਮਤਲਬ ਬੋਲ ਕੇ ਪਾਇਆ ਹੈ ਛੋਟੇ ਤੁਹਾਡੇ ਬੋਤੇ ਦੇ ਨਾਲ ਪੋਤੋਲੇ ਹਾਂ ਉਹ ਇੱਕ ਲੜਕੀ ਉੱਥੇ ਵਿਚਾਰੀ ਮੁਲਾਜ਼ਮ ਹੈ ਉਹ ਉਹ ਮੈਨੂੰ ਵਿਖਾ ਬੈਠੀ ਵੀ ਬਾਪੂ ਆ ਆ ਮਤਲਬ ਤੁਹਾਡਾ ਪੋਤਰਾ ਬੋਲੀ ਜਾਂਦਾ ਤੂੰ ਉਹ ਇੰਨੀ ਗੱਲ ਚੀ ਉਹ ਵਿਚਾਰੀ ਨੂੰ ਮਤਲਬ ਉਹਦੀ ਖਚਾਈ ਹੋ ਗਈ ਵੀ ਤੂੰ ਹਾਂ ਹਾਂ ਤੂੰ ਡੱਲੇ ਵਾਲ ਨੂੰ ਇਹ ਕਿਉਂ ਵਿਖਾਇਆ ਅੱਛਾ ਤੂੰ ਮੇਰਾ ਮਤਲਬ ਤੁਸੀਂ ਸਮਝ ਰਹੇ ਹੋ ਆਪਣੇ ਆਪ ਮਤਲਬ ਇਸ ਗੱਲ ਤੋਂ ਮਤਲਬ ਅੰਦਾਜ਼ਾ ਲੱਗ ਜਾਂਦਾ ਹੈ ਕਿ ਉਹਨਾਂ ਦੀ ਇਹ ਨੂੰ ਸਾਨੂੰ ਡਿਟੇਨ ਕੀਤਾ ਹੋਇਆ ਸੀ ਉਹ ਤਾਂ ਕੇਂਦਰ ਸਰਕਾਰ ਨਾਲ ਲੜਾਈ ਹੈ ਵਿੱਚ ਪੰਜਾਬ ਸਰਕਾਰ ਨੇ ਮੋਮੈਂਟ ਤੁਸੀ ਉਹ ਦਿੱਤਾ ਦੇਜੋ ਤੁਹਾਨੂੰ ਦੇਖੋ ਪੰਜਾਬ ਸਰਕਾਰ ਨੇ ਬਿਲਕੁਲ ਕੇਂਦਰ ਦੇ ਨਾਲ ਭਾਈਵਾਲੀ ਨਭਾਈ ਆ ਸਾਡੇ ਪੰਜਾਬ ਸਾਡਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਪੰਜਾਬ ਵਾਸੀ ਆ ਅਸੀਂ ਉਹ ਜਿਹੜੀ ਲੜਾਈ ਲੜ ਰਹੇ ਆ ਪੰਜਾਬ ਦੇ ਹਿੱਤ ਲਈ ਲੜ ਰਹੇ ਆ ਅਗਰ ਐਮਐਸਪੀ ਬਣੇ ਬਣੇਗੀ ਕਿਸਾਨ ਆਪਣੇ ਆਪ ਡਾਇਵਰਸਿਫਿਕੇਸ਼ਨ ਕਰਨਗੇ ਝੋਨਾ ਜਿਹੜਾ ਮੁੱਖ ਸਮੱਸਿਆਵਾਂ ਦਾ ਕਾਰਨ ਬਣਿਆ ਹੋਇਆ ਹੈ ਕਿ ਇਹ ਕਿਹਾ ਜਾਂਦਾ ਵੀ ਜੇ ਝੋਨਾ ਲੱਗਦਾ ਤਾਂ ਦੇਖੋ ਜੀ ਪਾਣੀ ਮੁੱਕ ਰਿਹਾ ਸਾਰੇ ਪੰਜਾਬ ਲਈ ਖਤਰਾ ਹੈ ਨਾ ਉਹ ਕੱਲੇ ਕਿਸਾਨਾਂ ਲਈ ਨਹੀਂ ਹਰ ਇੱਕ ਵਰਗ ਲਈ ਖਤਰਾ ਹੈ ਅਗਰ ਪਾਣੀ ਬਚਾਉਣ ਵਾਲੇ ਪਾਸੇ ਨੂੰ ਅਸੀਂ ਤੁਰੇ ਹਾਂ ਸਾਨੂੰ ਐਮਐਸਪੀ ਮਿਲੇ ਦੂਜੀਆਂ ਪਰਕ੍ਰੌਪਸ ਅਸੀਂ ਲਾਈਏ ਝੋਨਾ ਛੱਡੀਏ ਪਹਿਲੇ ਨੰਬਰ ਤੇ ਪਾਣੀ ਬਚੇਗਾ ਦੂਸਰੇ ਨੰਬਰ ਤੇ ਪੋਲੂਸ਼ਨ ਦਾ ਖੜਾ ਛੁੱਟੇਗਾ ਤੀਸਰੇ ਨੰਬਰ ਦੇ ਉੱਤੇ ਜਿਹੜੀ ਵੱਡੀ ਗੱਲ ਹੋਊਗੀ ਉਹ ਇਹ ਹੋਏਗੀ ਕਿ ਪੰਜਾਬ ਨੂੰ ਜਿਹੜੀ ਅੱਜ ਕਹਿੰਦੇ ਵੀ ਕਿਸਾਨਾਂ ਨੂੰ ਬਿਜਲੀ ਦਿੱਤੀ ਜਾਂਦੀ ਹੈ ਫ੍ਰੀ ਅਸੀਂ 80% ਬਿਜਲੀ ਸਰਪਲਸ ਕਰ ਦਿਆਂਗੇ ਸਿਰਫ 20% ਨਾਲ ਅਸੀਂ ਖੇਤੀ ਕਰ ਲਾਂਗੇ ਤਾਂ ਉਹ ਸਾਰੀਆਂ ਗੱਲਾਂ ਉਹ ਰੋਜ਼ ਦਾ ਕੱਲਾ ਇਹ ਨਹੀਂ ਹੋਣਾ ਅਗਰ ਕਿਸਾਨ ਸਮਰੱਥ ਹੋਏਗਾ ਅਗਰ ਕਿਸਾਨ ਸਮਰੱਥ ਹੋਏਗਾ ਤਾਂ ਕਿਸਾਨ ਨੇ ਪੈਸਾ ਮਾਰਕੀਟ 'ਚ ਹੀ ਲਾਉਣਾ ਹੈ। ਔਰ ਜਿਹੜਾ ਸਮਾਨ ਅਸੀਂ ਬਾਜ਼ਾਰ 'ਚੋਂ ਖਰੀਦਾਂਗੇ ਉਹ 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 ਚੀਜ਼ਾਂ ਦੀ ਪ੍ਰੋਡਕਸ਼ਨ ਵਧਾਉਣੀ ਪੈਗੀ। ਅਗਰ ਉਹਨਾਂ ਦੀ ਪ੍ਰੋਡਕਸ਼ਨ ਵਧੇਗੀ ਦਾ ਦੇਸ਼ ਦੀ ਜੀਡੀਪੀ ਨੂੰ ਦੇਸ਼ ਦੀ ਜੀਡੀਪੀ ਨਹੀਂ ਅਪ ਕਰੇਗੀ ਸਾਹਿਬ ਖਨੋਰੀ ਕਿਧਰ ਜਾ ਰਹੇ ਹੋ ਅੱਜ ਆ ਬਸ ਇੱਥੋਂ ਸਿੱਧੇ ਖਨੋਰੀ ਇੱਥੋਂ ਸਿੱਧੇ ਖਨੋਰੀ ਇੱਥੋਂ ਸਿੱਧੇ ਖਨੋਰੀ ਉਸੇ ਸਟੇਜ ਤੇ ਬੈਠ ਜਾਣਾ ਇੱਥੇ ਕੀ ਇੰਤਜ਼ਾਮ ਤੁਸੀਂ ਕਰੋ ਦੇਖੋ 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 ਖਨੋਰੀ ਜਾ ਕੇ ਕੀ ਅਗਲਾ ਸਟੈਪ ਹੋਗਾ ਉਸੇ ਸਟੇਜ ਤੇ ਬੈਠੋਗੇ ਮੈਂ ਕਹਿੰਦਾ ਵੀ ਦੇਖੋ ਬਾਕੀ ਗੱਲ ਪਨੇਰ ਸਾਹਿਬ ਵੀ ਦੱਸ ਦੇਣਗੇ ਤੁਹਾਨੂੰ ਮੇਰੀ ਇੱਕੋ ਹੀ ਗੱਲ ਹੈ ਕਿ ਮਰਨ ਵਰਤ ਜਾਰੀ ਹੈ ਇਹੀ ਮਰਨ ਵਰਤ ਰੈਗੂਲਰ ਉੱਥੇ ਜਾ ਕੇ ਸਟੇਜ ਤੇ ਬੈਠ ਕੇ ਸ਼ੁਰੂ ਹੋਇਆ ਸਰੇ ਉਸੇ ਦੇ ਨਹੀਂ ਪੰਜਾਬ ਪ੍ਰਧਾਨ ਨੇ ਰੋਡ ショਅ ਕੱਢਣਾ ਵੀ ਉਸੇ ਦੇ ਨਹੀਂ ਤੁਹਾਨੂੰ ਚੱਕਿਆ ਗਿਆ ਕਾਰਨ ਕੀ ਹੈ ਉਸੇ ਦੇ ਨਹੀਂ ਚੱਕਿਆ ਗਿਆ ਉਸੇ ਦੇ ਨਹੀਂ ਰੋਡ ショਅ ਕੱਢਿਆ ਗਿਆ ਲੱਗਦਾ ਵੀ ਰੋਡ ショਅ ਦੇ ਨਾਲ ਕੋਈ ਤੱਲੁਕਾਤ ਸੀ ਨਹੀਂ ਇਹ ਚਲੋ ਇਹ ਤਾਂ ਉਹਨਾਂ ਦੀ ਪੋਲੀਟਿਕਲੀ ਗਲਤੀਆਂ ਬੰਦੀਆਂ ਮੈਂ ਤਾਂ ਇਹ ਕਹੂੰਗਾ ਕਿ ਕੇਂਦਰ ਦੇ ਨਾਲ ਭਾਈਵਾਲੀ ਨਹੀਂ ਬਾਈਆ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਔਰ ਪੰਜਾਬ ਨਾਲ ਇੱਕ ਤਰ੍ਹਾਂ ਦੀ ਦੁਸ਼ਮਣੀ ਵਾਲੀ ਗੱਲ ਕੀਤੀ ਹੈ ਅਗਰੇ ਇਸ ਅੰਦੋਲਨ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਦੇਖੋ ਦੇਖੋ ਦੋਵਾਂ ਫੋਰਮਾਨ ਨੇ ਜਿਹੜਾ ਫੈਸਲਾ ਕੀਤਾ ਸੀ ਵੀ ਕੱਲ ਮੁੱਖ ਮੰਤਰੀ ਪੰਜਾਬ ਦੀ ਰੈਸ਼ਦਾ ਕਰਾਉ ਕਰਨਾ ਵਾ ਜਿਵੇਂ ਸਾਡੇ 2 ਲਾਂ ਚੰਡੀਗੜ੍ਹ ਦੀਆਂ ਦੋਵਾਂ ਪੀਸੀਆਂ ਚ ਹੋ ਚੁੱਕੇ ਸੀਗੇ ਇਹ ਕੇਰਾ ਉਹਨੂੰ ਤੋੜਨ ਵਾਸਤੇ ਇਹ ਜਿਹੜਾ ਸਾਰਾ ਕੁਝ ਕੀਤਾ ਗਿਆ ਸੀ ਜਦੋਂ ਪੰਜਾਬ ਸਰਕਾਰ ਨੂੰ ਲੱਗਾ ਵੀ ਪੂਰੇ ਪੰਜਾਬ ਬੰਦਰ ਦੇਸ਼ ਅੰਦਰ ਚੁੱਲੇ-ਚੁੱਲੇ ਤੇ ਗੱਲ ਜਾ ਰਹੀ ਆ ਲੋਕ ਗੱਲ ਦੇਖ ਰਹੇ ਆ ਤੇ ਲੋਕਾਂ ਦੇ ਵਿੱਚ ਵੱਡਾ ਰੋਸ ਪਾਇਆ ਜਾ ਰਿਹਾ ਪੋਲੀਟੀਕਲ ਹਾਕਮ ਆਪ ਦਾ ਨੁਕਸਾਨ ਦੇਖਦੇ ਹੁੰਦੇ ਜਦੋਂ ਉਹਨਾਂ ਨੂੰ ਵੇਖਿਆ ਵੀ ਇਹਨਾਂ ਦਾ ਚੁੱਕਣ ਵਾਲਾ ਜਿਹੜਾ ਏਜੰਡਾ ਉਹ ਫੇਲ ਹੋ ਗਿਆ ਤੋ ਉਹਨਾਂ ਨੂੰ ਇਹਦਾ ਸਿਆਸੀ ਨੁਕਸਾਨ ਹੋਊਗਾ ਸਰਕਾਰ ਫਿਰ ਪਛਾਹ ਮੁੜੀ ਪਛਾਹ ਮੜ ਕੇ ਅੱਜ ਜਿਹੜੀ ਖਨੌਰੀ ਤੇ ਮੀਟਿੰਗ ਹੋਈ ਆ ਅਫਸਰ ਸਭਾਂ ਗਏ ਦੋਵੇਂ ਫਰਮਾਂ ਦੇ ਲੀਡਰ ਗਏ ਉਹਦੇ ਚ ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਵਾ ਡੱਲੇਵਾਲ ਸਾਹਿਬ ਨੂੰ ਉਹਨਾਂ ਜਿਹੜਾ ਰਿਹਾ ਕਰਾਂਗੇ ਤੋ ਇਹ ਬੰਦੀ ਬਣਾ ਕੇ ਰੱਖਿਆ ਸੀ ਅਰ ਕਿਸਾਨਾਂ ਮਜ਼ਦੂਰਾਂ ਦੇ ਦਬਾਅ ਹੇਠੇ ਪੰਜਾਬ ਦੇ ਲੋਕਾਂ ਦੀ ਜਿੱਤ ਆ ਦੇਸ਼ ਦੇ ਲੋਕਾਂ ਦੀ ਜਿੱਤ ਆ ਦੇਸ਼ ਦੇ ਲੋਕਾਂ ਦਾ ਦਬਾਅ ਵਾ ਪੰਜਾਬੀਆਂ ਦਾ ਦਬਾਅ ਵਾ ਪੀ ਪੂਰੇ ਪੰਜਾਬ ਨੇ ਇੱਕ ਮੁੱਠੋ ਕੇ ਆਵਾਜ਼ ਚੁੱਕੀ ਹਰ ਘਰ ਤੇ ਤੁਸੀਂ ਚਲੇ ਜੋ ਗੱਲਬਾਤ ਚੱਲਦੀ ਸੀ ਕਿ ਕਿਸਾਨਾਂ ਆਡੂ ਰਾਤ ਦੇ ਵਿੱਚ ਕਿਉਂ ਚੱਕ ਕੇ ਲਗੇ ਤਾਂ ਹੁਣ ਜਦੋਂ ਡੱਲੇਵਾਲ ਸਾਹਿਬ ਖਨੌਰੀ ਚਲੇ ਜਾਣਗੇ ਜੜੇ ਕਾਰਜ ਵਾਸਤੇ ਮੁੱਖ ਮੰਤਰੀ ਸਾਹਿਬ ਰਿਹਾਸ ਦੀ ਕਰਾਓ ਕਰਨਾ ਸੀ ਜਦੋਂ ਡੱਲੇਵਾਲ ਸਾਹਿਬ ਖਨੌਰੀ ਪਹੁੰਚ ਜਾਣਗੇ ਉਸ ਤੋਂ ਬਾਅਦ ਉਹਦਾ ਸਪਸ਼ਟੀਕਰਨ ਆ ਜਾਊਗਾ ਠੀਕ ਹੈ ਜੀ ਤੇ ਅਸੀਂ ਜਾ ਕੇ ਫਿਰ ਅਗਲੀ ਰਣਨੀਤੀ ਕੱਲ ਦੋਵੇਂ ਫੋਰਨ ਮੀਟਿੰਗ ਕਰਨਗੇ ਮੀਟਿੰਗ ਕਰਕੇ ਦੋ ਪ੍ਰੋਗਰਾਮ ਐਲਾਨੇ ਹੋਇਆ ਉਹ ਟਾਲਾ ਅਮਰ ਅੰਸ਼ਨ ਮਰਨ ਵਰਤ ਵੀ ਜਾਰੀ ਰਹੂਗਾ ਛੇ ਦਾ ਦਿੱਲੀ ਕੂਚ ਵੀ ਹੈ ਅਗਲੇ ਵਿੱਚ ਕੀ ਪ੍ਰੋਗਰਾਮ ਕਰਨੇ ਹੈਗੇ ਆ ਇਹਦੇ ਬਾਰੇ ਮੀਟਿੰਗ ਕਰਕੇ ਅਗਲਾ ਲਾਣਾ ਜੀ ਸਾਬ ਸਾਬ ਨੇ ਜਿਹੜੀ ਗੱਲ ਕੀਤੀ ਜਾ ਰਹੀ ਜੀ ਇਹਨਾਂ ਨੂੰ ਜਿਹੜਾ ਹੁਣ ਮੈਡੀਕਲ ਬਲੀਟਨ ਜਾਰੀ ਕੀਤਾ ਡਿਸਚਾਰਜ ਕੀਤਾ ਗਿਆ ਹੈਗਾ ਤੇ ਨજરਬੰਦ ਸੀ ਫਰਾਸਤ ਵਿੱਚ ਸੀ ਕਿਹੜਾ ਸ਼ਬਦ ਵਰਤੋ ਇਹਦੇ ਵਿੱਚ ਦੇਖੋ ਡਿਸਚਾਰਜ ਤੇ ਉਹਨਾਂ ਦੀ ਸਿਆਸੀ ਜਿਹੜੀ ਮੌਤ ਆ ਕੱਟਦੀ ਆ ਤਾਂ ਵਰਤ ਰਿਹਾ ਤੁਹਾਨੂੰ ਡੱਲੇਆਲ ਸਾਹਿਬ ਨੇ ਆਹ ਦੱਸਤਾ ਚੁੱਪ ਰਹਿਣਾ ਵੀ ਤੁਹਾਨੂੰ ਮੈਡੀਕਲ ਤਾਂ ਉਹਨਾਂ ਦੀ ਫਾਈਲ ਮੰਗੋ ਉਹਨਾਂ ਕੋਲ ਫਾਈਲ ਕਿੱਥੇ ਨਾ ਅੱਜ ਕੋਈ ਨਹੀਂ ਆ ਰਿਹਾ ਜੀ ਜੇ ਬੰਦਾ ਦਾਖਲ ਹੋਇਆ ਡਿਸਚਾਰਜ ਇੱਕ ਵੱਡੇ ਡਾਕਟਰ ਇੰਟਰਵਿਊ ਦੇ ਰਹੇ ਨੇ ਵੀ ਇਹ ਅਸੀਂ ਜਿਹੜਾ ਹੈਗਾ ਉਹਨਾਂ ਦੀ ਸਿਹਤ ਬਿਲਕੁਲ ਠੀਕ ਆ ਮੈਡੀਕਲ ਬਲੀਟਨ ਜਾਰੀ ਹੋ ਰਿਹਾ ਇਹਦੇ ਬਾਰੇ ਕੀ ਕਹਿਣਾ ਚਾਹ ਰਹੇ ਚਲੋ ਮੈਂ ਪੁੱਛਣਾ ਚਾਹਣਾ ਵੱਡੇ ਡਾਕਟਰ ਨੂੰ ਕੀ ਬੋਧਾ ਮੇਰਾ ਚੈੱਕਅਪ ਕੀਤੇ ਤੋਂ ਬਿਨਾਂ ਵੀ ਮੇਰੀ ਸਿੱਧ ਸਿੱਧ ਫਟ ਫੜਾ ਹੈ ਗਾਂਡੀ ਚੱਲੀ ਇੱਕ ਮਿੰਟ ਬੋਲੀਏ ਪਦੇਸ ਸਾਹਿਬ ਬਾਕੀ ਜੱਥੇ ਬੰਦੇ ਤੋ ਮੇਰਾ ਮੇਰਾ ਮਤਲਬ ਆ ਵੀ ਕੋਈ ਕਿਸੇ ਕਿਸਮ ਦਾ ਡਾਕਟਰ ਉੱਥੇ ਤੁਰੇ ਫਿਰਦੇ ਸੀ ਡਾਕਟਰਾਂ ਦੀ ਕੋਈ ਕਮੀ ਨਹੀਂ ਸੀ ਉੱਥੇ ਸਵੇਰ ਸ਼ਾਮ ਡਾਕਟਰ ਤੁਰੇ ਫਿਰਦੇ ਸੀਗੇ ਔਰ ਇਹ ਕੋਸ਼ਿਸ਼ ਹੁੰਦੀ ਜੀ ਪ੍ਰਧਾਨ ਜੀ ਅੰਸ਼ਣ ਛੱਡ ਦਿਓ ਕੁਝ ਲੈ ਲਓ ਠੀਕ ਹੈ ਸਾਡਾ ਇਹ ਸੀਗਾ ਕਿ ਨਾ ਅਸੀਂ ਕੁਝ ਲੈਣਾ ਨਾ ਅਸੀਂ ਟਰੀਟਮੈਂਟ ਲੈਣੀ ਹੈ ਬਾਕੀ ਜੱਥੇ ਬੰਦੇ ਆਈਆਂ ਜੀ ਗਲਤ ਬਾਤ ਦੇਖੋ ਜੀ ਸਾਰਿਆਂ ਨੂੰ ਸਾਡੀ ਅਪੀਲ ਅੱਜ ਤੋਂ ਨਹੀਂ ਪਹਿਲੇ ਦਿਨ ਤੋਂ ਰਹੀ ਆ ਠੀਕ ਹੈ ਜੀ ਕਿਸਾਨ ਦੀ ਲੜਾਈ ਆ ਦੇਸ਼ ਦੇ ਕਿਸਾਨ ਮਜ਼ਦੂਰ ਦੀ ਲੜਾਈ ਕਿਸੇ ਜਥੇਬੰਦੀ ਦੀ ਮੇਰੀ ਨਿੱਜੀ ਲੜਾਈ ਨਹੀਂ ਹੈ ਪੰਜਾਬ ਤੇ ਦੇਸ਼ ਦੀ ਗੱਲ ਆ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ ਜੇ ਅਸੀਂ ਪੰਜਾਬ ਲਈ ਦੇਸ਼ ਦੇ ਕਿਸਾਨ ਮਜ਼ਦੂਰੀ ਸੰਘਰਸ਼ ਕਰਾਂਗੇ ਤੇ ਮੰਗਾਂ ਦੀ ਪ੍ਰਾਪਤੀ ਹੋ ਜੂਗੀ ਹੋਰ ਹੋਰ ਮੁੱਦੇ ਤਾਂ ਹੀ ਬਣੀ ਜਿਹੜੀ ਮੀਟਿੰਗ ਹੋਈ ਆ ਜੇ ਤਾਂ ਹੋ ਗਏ ਜਿਹੜਾ ਦੇਖੋ ਪੰਜਾਬ ਸਰਕਾਰ ਨਾਲ ਤਾਂ ਸਾਡਾ ਰੌਲਾ ਹੀ ਨਹੀਂ ਸੀ ਲੜਨ ਅਸੀਂ ਕੇਂਦਰ ਨਾਲ ਰਹੇ 12 ਮੰਗਾਂ ਇਹ ਤਾਂ ਭਾਈ ਸਾਹਿਬ ਵੈਸੇ ਟੰਗ ਢਾ ਕੇ ਆ ਕੇ ਸਾਡੇ ਨਾਲ ਅੱਜ ਰਿਹਾਈ ਹੋ ਗਈ ਪਹੁੰਚ ਜਾਣਗੇ ਇਹਨਾਂ ਦਾ ਕੰਮ ਨਿਬੜ ਗਿਆ ਸਾਡਾ ਜੇ ਕੋਈ ਇਹ ਬਾਅਦ ਚ ਕੁਝ ਕਰਨਗੇ ਫਿਰ ਇਹਨਾਂ ਖਿਲਾਫ ਵੀ ਲੜਾਂਗੇ ਹੁਣ ਤਾਂ ਸਾਡੀ ਕੇਂਦਰ ਨਾਲ ਲੜਾਈ ਹੈ ਨਾ ਬਾਰਾਂ ਮੰਗਾ ਦੀ ਬਿਲਕੁਲ ਜੀ ਉੱਥੇ ਤਾਂ ਕੋ ਰੌਲਾ ਨਹੀਂ ਥੱਲੇ ਵੱਟ ਚੱਕਣ ਤੋਂ ਬਾਅਦ ਸਿਆਸਤ ਬੜੀ ਕਰਬਾਈ ਟਪਨੀ ਸਿੰਘ ਪਿੱਟੂ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਦਾ ਵਿੱਚ ਕੋਈ ਰੋਲ ਨਹੀਂ ਪੰਜਾਬ ਸਰਕਾਰ ਨੇ ਚੱਕਿਆ ਜੀ ਉਹ ਸਿਆਸਤ ਬੜੀ ਹੋਈ ਨਹੀਂ ਠੀਕ ਆ ਦੂਜੀ ਗੱਲ ਚਾਹਤੇਗੇ ਦੇਖੋ ਦੁੱਖ ਵਾਲੀ ਗੱਲ ਆ ਅੱਜ ਵੇਖੋ ਵੀ ਕਾਂਗਰਸੀ ਕੋਈ ਸੁਣਿਆ ਮੈਂ মিডিਆ ਰਹੀ ਉੱਥੇ ਪਾਰਲੀਮੈਂਟ ਦੇ ਬਾਹਰ ਉਹ ਤਖਤੀਆਂ ਵਿਖਾਉਣ ਦੇ ਸੀ ਕਿ ਜਦੋਂ ਜੇਪੀ ਨੱਡਾ ਜੀ ਆ ਗਏ ਫਿਰ ਤਖਤੀਆਂ ਪਿੱਛੇ ਲਗਾ ਲੀਆਂ ਉਹ ਭਾਈ ਕਾਂਗਰਸ ਵਾਲੇ ਐਮਪੀ ਉਹ ਭਰਾਓ ਜੇ ਡਰਾਮਾ ਕਰਨਾ ਨਾ ਕਰੋ ਤੁਹਾਨੂੰ ਅਸੀਂ ਕਿਹਾ ਤਖਤੀਆਂ ਖਾ ਲਓ ਜੇ ਤਖਤੀਆਂ ਤੁਸੀਂ ਲੈ ਹੀ ਗਏ ਕਿਸਾਨਾਂ ਮੁਈ ਦੂਰਾਂ ਦੀਆਂ ਤਾਂ ਰਾਹੁਲ ਗਾਂਧੀ ਦਾ ਮੇਚ ਠੋਕ ਕੇ ਕਹਿੰਦਾ ਸੀ ਐਮਐਸਬੀ ਲੀਗਲ ਗਰੰਟੀ ਕਾਨੂੰਨ ਬਾਊਗਾ ਤੁਸੀਂ ਜੇਪੀ ਨੱਡਾ ਨੂੰ ਵੇਖ ਕੇ ਘਬਰਾ ਹੀ ਗਏ ਉਹ ਜੋ ਖਬਰਾਂ ਮਿਲੀਆਂ ਮੈਨੂੰ ਕਿ ਪੱਤਰਕਾਰ ਨੇ ਪੁੱਛਿਆ ਮੈਂ ਕਹਿੰਦਾ ਮਾੜੀ ਗੱਲ ਆ ਇਹਨਾਂ ਨੂੰ ਕੋਈ ਅਸੀਂ ਬਣ ਕੇ ਖਿਲਾ ਰਹੇ ਪਾਰਲੀਮੈਂਟ ਦੇ ਗਾੜੀ ਜੇ ਤੁਸੀਂ ਦਖਤੀਆਂ ਫਟੀਆਂ ਤੇ ਜੇਪੀ ਨੱਡਾ ਨੂੰ ਦਿਖਾ ਲਓ ਵੀ ਤੁਸੀਂ ਕਿਹਦਾ ਨਾ ਨਾ ਗੱਲ ਕਰੋ ਤਾਂ ਇਹ 도ਗਲੇ ਚਿਹਰੇ ਸਿਆਸਤਦਾਨਾਂ ਦੇ ਸਾਹਬ ਨਜ਼ਰ ਆ ਰਹੇ ਨੇ ਸਾਹਬ ਜਿਹੜੇ ਦੂਜੇ ਜੱਥੇ ਬੰਦੀਆਂ ਨੇ ਉਹਨਾਂ ਨੇ ਕੋਈ ਸਮਰਥਨ ਦਾ ਆਇਆ ਫੋਨ ਵੀ ਚਲੋ ਇਹ ਰਾਸਤ ਲਈ ਇਹਦੇ ਬਾਰੇ ਕੀ ਕਹਿਣਾ ਇੱਕ ਮਿੰਟ ਮੈਂ ਤੁਹਾਨੂੰ ਥੋੜੀ ਜੀ ਗੱਲ ਹੋਰ ਕਰਨੀ ਚਾਹਣਾ ਇਹਦੇ ਨਾਲੋਂ ਬੜਾ ਧਿਆਨ ਨਾਲ ਸਮਝਣ ਵਾਲੀ ਗੱਲ ਹੈ ਅਸੀਂ ਸਾਡੇ ਨਾਲ ਭਾਰਤ ਦੇ ਲੋਕਤੰਤਰ ਦੇ ਅੰਦਰ ਲੀਡਰ ਆਫ اپੋਜੀਸ਼ਨ ਨੇ ਔਰ 16 ਐਮਪੀਆ ਨੇ ਬਹਿ ਕੇ ਕਿਹਾ ਹੈ ਕਿ ਅਸੀਂ ਪ੍ਰਾਈਵੇਟ ਮੈਂਬਰ ਬੈਲ ਐਮਐਸਪੀ ਤੇ ਲੈ ਕੇ ਆਵਾਂਗੇ ਆਉਣ ਵਾਲੇ ਸੈਸ਼ਨ ਚ ਅੱਜ ਅਸੀਂ ਦੋਸ ਪੀਸੀ ਤੋਂ ਇਹ ਕਹਿਨੇ ਆ ਕਿ ਉਹ ਉਹ ਸਿੱਧੇ ਹੋ ਕੇ ਪ੍ਰਾਈਵੇਟ ਮੈਂਬਰ ਬੈਲ ਲੈ ਕੇ ਆਉਣ ਨਹੀਂ ਤਾਂ ਜੋ ਕੁਝ ਲੋਕਾਂ ਦੇ ਅੰਦਰ ਜਿਵੇਂ ਭਰੇਵਾਲ ਸਾਹਿਬ ਨੇ ਕਿਹਾ ਕਿ ਡਰਾਮੇਬਾਜ਼ੀ ਕਰਨੀ ਬੰਦ ਕਰਨ ਤਾਂ ਫਿਰ ਜੋ ਲੋਕਾਂ ਦੇ ਅੰਦਰ ਦੂਜਾ ਪ੍ਰਤੀਰੋਧ ਆ ਉਹ ਰੋਜ਼ ਇਹਨਾਂ ਪ੍ਰਤੀ ਵੀ ਆਏਗਾ ਆ ਕਿਸਾਨਾਂ ਮਜ਼ਦੂਰਾਂ ਵਾਲੇ ਮੁੱਦੇ ਤੇ ਵੀ ਪਾਰਲੀਮੈਂਟ ਜਰਕ ਕਰਨੀ ਚਾਹੀਦੀ ਆ ਅਸੀਂ ਨਹੀਂ ਕਿਹਾ ਤੇ ਅਦਾਨੀ ਵਾਲੇ ਮੁੱਦੇ ਤੇ ਕਰ ਰਹੇ ਠੀਕ ਆ ਉਹਨਾਂ ਦਾ ਹੱਕ ਹੈਗਾ ਜਿਉਂ ਦੂਸਰੇ ਜੂਪੀ ਵਾਲੇ ਮੁੱਦੇ ਤੇ ਕਰ ਰਹੇ ਉਹ ਵੀ ਹੱਕ ਆ ਪਰ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਵੀ ਬਹੁਤ ਮਹੱਤਵਪੂਰਨ ਨੇ ਇਹ ਸਿਆਸਤ ਨਹੀਂ ਹੈਗੀ ਇਹ ਇਹ ਸਾਡੀ ਆਰਥਿਕਤਾ ਨਾਲ ਜੁੜੇ ਹੋਏ ਆ ਤਾਂ ਅਸੀਂ ਦੇਖਾਂਗੇ ਦੇਸ਼ ਦਾ ਕਿਹੜਾ ਐਮਪੀ ਸਾਡੀ ਗੱਲ ਕਰਦਾ ਦੇਖੋ ਝੂਠ ਬੋਲਦੇ ਆ 6 ਤਰੀਕ ਨੂੰ ਤੁਹਾਡੇ ਸਾਹਮਣੇ ਸੱਚ ਆਜੂਗਾ ਅਸੀਂ ਜੱਥੇ ਜਾਣਾ ਸਭ ਪਤਾ ਲੱਗ ਜੂ ਕਿਹਨਾਂ ਜਾਣ ਦੇਣਾ ਕਿ ਨਹੀਂ ਜਾਣ ਦੇਣਾ ਤਾਂ ਤੁਹਾਨੂੰ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਪਾਰੇ ਸੀ ਜਗਜੀਤ ਸਿੰਘ ਢੱਲੇਵਾਲ ਹਸਪਤਾਲ ਤੋਂ ਡਿਸਚਾਰਜ ਹੋ ਗਏ ਨੇ ਤੇ ਉਹਨਾਂ ਨੇ ਕਹਨਾ ਹੈ ਕਿ ਡਿਸਚਾਰਜ ਨਹੀਂ ਰਿਹਾ ਹੋਇਆ ਸਿੱਧਾ ਖਨੋਰੀ ਬਾਰਡਰ ਕੂਚ ਕਰਨ ਕੇ ਕਿਸਾਨ ਜੇ ਤੁਹਾਨੂੰ ਦੱਸ ਦਈਏ ਹੁਣ ਖਨੌਰੀ ਬਾਰਡਰ ਤੇ ਜਾ ਕੇ ਅਗਲੀ ਰਣਨੀਤੀ ਦਾ ਐਲਾਨ ਕੀਤਾ ਜਾਵੇਗਾ ਫਿਲਹਾਲ ਅਜਾ ਕੇਂਦਰ ਸਰਕਾਰ ਦੇ ਨਾਲ ਨਾਲ ਪੰਜਾਬ ਸਰਕਾਰ ਤੇ ਵੀ ਪਰਦੇ ਬਖਾਈ ਦਿੱਤੇ ਡੱਲੇ ਵਾਲਾ ਹੋਣਾ ਕਿ ਭਗਵੰਤ ਮਾਨ ਨੇ ਕੇਂਦਰ ਦੇ ਨਾਲ ਮਿਲ ਕੇ ਐਸਾ ਕੁਝ ਕੀਤਾ ਖਨੌਰੀ ਪਹੁੰਚ ਕੇ ਸੀਐਮ ਦੇ ਘਰ ਤੇ ਕਿ ਮੋਰਚੇ ਸੰਬੰਧੀ ਅਸੀਂ ਫੈਸਲਾ ਲਵਾਂਗੇ 6 ਦਸੰਬਰ ਨੂੰ ਦਿੱਲੀ ਕੂਚ ਕਰਾਂਗੇ ਸਰਵਜਨ ਸਿੰਘ ਪੰਦੇਰ ਦਾ ਇਹ ਤਾਜ਼ਾ ਬਿਆਨ ਤੁਹਾਨੂੰ ਦੱਸ ਰਿਹਾ ਦਿੱਲੀ ਕੂਚ ਦਾ ਪ੍ਰੋਗਰਾਮ ਵਰਕਰਾਰ ਹੈ ਸੀਐਮ ਦੇ ਅਜਾ ਤਖਰਾਉ ਕਰਨਾ ਜਾਂ ਨਹੀਂ ਇਹ ਖਨੌਰੀ ਜਾ ਕੇ ਪਤਾ ਚੱਲੇਗਾ ਕਾਂਗਰਸੀ ਸਾਂਸਦਾਂ ਦੇ ਮੁਜਾਰੇ ਦਾ ਵੀ ਉਹਨਾਂ ਨੇ ਤੰਜ ਕੱਸਿਆ ਉਹਨਾਂ ਕਹਿ ਕੇ ਕਾਂਗਰਸੀ ਸੰਸਦ ਨੇ ਮੁਜਾਦਰਾ ਡਰਾਮਾ ਰਚਿਆ ਫਿਲਹਾਲ ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਜਗਜੀਤ ਸਿੰਘ ਢੱਲੇਵਾਲ ਹਸਪਤਾਲ ਤੋਂ ਬਾਹਰ ਆ ਚੁਕੇ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੇ ਵਰੇ ਵਿਖਾਇ ਦਿੱਤੇ ਫਿਲਹਾਲ ਇੱਥੋਂ ਸਿੱਧਾ ਖਲੋਰੀ ਵੱਲ ਨੂੰ ਰਵਾਨਾ ਹੋਵੇਗਾ ਇਹ ਕਾਫਲਾ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਮੀਡੀਆ ਦਾ ਜਮਾਵੜਾ ਪਰ ਕਿਸਾਨ ਆਗੂ ਨਾਲ ਨੇ ਮੈਨੂੰ ਕੋਈ ਦਵਾਈ ਨਹੀਂ ਦਿੱਤੀ ਗਈ ਮੇਰਾ ਕਿਸੇ ਟਾਂਗ ਦਾ ਕੋਈ ਚੈੱਕਅਪ ਨਹੀਂ ਕੀਤਾ ਗਿਆ ਨਾ ਬੀਪੀ ਚੈੱਕ ਹੋਇਆ ਨਾ 슈ਗਰ ਚੈੱਕ ਹੋਈ ਨਾ ਬਲੱਡ ਸੈਂਪਲ ਲਿਆ ਗਿਆ ਜਗਜੀਤ ਸਿੰਘ ਢੱਲੇਵਾਲ ਨੇ ਹਸਪਤਾਲ ਦੇ ਅੰਦਰ ਕੀ ਕੁਝ ਹੈ ਚਾਰ ਦਿਨਾਂ ਦੇ ਵਿੱਚ ਵਿੱਚ ਉਹ ਸਾਰੀਆਂ ਗੱਲਾਂ ਸ਼ੇਅਰ ਕੀਤੀਆਂ ਹਸਪਤਾਲ ਦੇ ਵਿੱਚ ਵੀ ਮੇਰਾ ਮਰਨ ਵਰਤ ਜਾਰੀ ਰਿਹਾ ਜਗਜੀਤ ਸਿੰਘ ਢੱਲੇਵਾਲ ਨੇ ਇਹ ਖੁਲਾਸਾ ਕੀਤਾ ਤਵਾਕੇ ਚੀ ਹਸਪਤਾਲ ਪ੍ਰਸ਼ਾਸਨ ਦੇ ਉੱਪਰ ਪੁਲਿਸ ਪ੍ਰਸ਼ਾਸਨ ਦੇ ਉੱਪਰ ਪੰਜਾਬ ਸਰਕਾਰ ਦੇ ਉੱਪਰ ਵਰਦੇ ਵਿਖਾਈ ਦਿੱਤੇ ਜਗਜੀਤ ਸਿੰਘ ਢੱਲੇਵਾਲ ਹਸਪਤਾਲ ਪ੍ਰਸ਼ਾਸਨ ਵੱਲੋਂ ਝੂਠਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਨਾ ਕੋਈ ਬਲੱਡ ਸੈਂਪਲ ਲਿਆ ਗਿਆ ਨਾ ਕੋਈ ਬੀਪੀ ਚੈੱਕ ਕੀਤਾ ਗਿਆ ਜਗਜੀਤ ਢੱਲੇਵਾਲ ਹੁਣ ਖਨੌਰੀ ਵੱਲ ਨੂੰ ਰਵਾਨਾ ਹੋ ਚੁੱਕੇ ਨੇ ਅੱਗੇ ਵੀ ਅਪਡੇਟ ਦੇਵਾਂਗੇ ਤੁਹਾਨੂੰ ਫਿਲਹਾਲ ਇਸ ਖਾਸ ਪਿਛਕਸ਼ ਤੇ ਮੇਰੇ ਨਾਲ ਨਹੀਂ ਦਿਓ ਇਜਾਜ਼ਤ ਧੰਨਵਾਦ